ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 100ਵਾਂ ਦਿਨ ਤੇ ਅੱਜ ਸਾਡਾ ਟਾਰਗੇਟ ਕੰਪਲੀਟ ਹੁੰਦਾ ਹੈ ਜੀ 100 ਦਿਨ 100 ਤੁਹਾਨੂੰ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ 1 ਦੇ 10 ਲੜ, ਮਤਲਬ ਕਿ 51 ਪੇਚਾਂ ਵਾਲੀ ਦਸਤਾਰ ਸਜਾ ਕੇ ਦਿਖਾਉਣੀ ਹੈ। ਇਸ ਲਈ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਇਸ ਤਰੀਕੇ ਨਾਲ ਦਸਤਾਰ ਨੂੰ ਗਿੱਲਾ ਕਰਕੇ ਦੋਨਾਂ ਸਾਈਡਾਂ ਅੰਦਰ ਕਰਨ ਤੋਂ ਬਾਅਦ 'ਚ 2 ਗਿੱਠ ਇੰਚ ਚੌੜੀ ਪੂਣੀ ਕਰਨੀ ਹੈ। ਇੰਨੀ ਚੌੜੀ ਪੂਣੀ ਨਾਲ ਤੁਹਾਡੇ 1 ਦੇ 10 ਲੜ ਬੜੇ ਆਸਾਨੀ ਨਾਲ ਬਣ ਜਾਣਗੇ। ਫਿਰ ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਨੂੰ ਸਜਾ ਕੇ ਤੁਸੀਂ ਬੇਸ ਨੂੰ ਸਜਾ ਲੈਣਾ ਤੇ ਉੱਪਰੋਂ ਜੀ 50 ਨੂੰ ਵੀ ਬੰਨ੍ਹ ਲਵਾਂਗੇ। ਫਿਰ ਉਸ ਮਾਲਕ ਦਾ ਨਾਮ ਲੈ ਕੇ ਅਸੀਂ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਪਹਿਲੇ ਲੜ ਤੋਂ ਹੀ ਅਸੀਂ 1 ਦੇ 10 ਲੜ ਬਣਾਵਾਂਗੇ। ਚੰਗੀ ਤਰ੍ਹਾਂ ਕੱਢਣ ਤੋਂ ਬਾਅਦ 'ਚੋਂ ਸਲਾਈ ਨਾਲ ਪਿੱਛੇ ਤੱਕ ਸਾਫ਼ ਕਰਕੇ ਰੱਖਾਂਗੇ। ਅਗਲੇ ਲੜ ਨੂੰ ਮੋਟਾ ਹਿੱਸਾ ਉੱਪਰ ਰੱਖ ਕੇ ਇਹਦੇ ਵੀ 10 ਲੜ ਬਣਾਵਾਂਗੇ ਤੇ ਨਾਲ ਦੀ ਨਾਲ ਪੇਚਾਂ ਨੂੰ ਸਾਫ਼ ਕਰਨ ਤੋਂ ਬਾਅਦ 'ਚੋਂ ਪਿੱਛੇ ਤੱਕ ਪਿੰਚ ਕਰਕੇ ਰੱਖਾਂਗੇ। ਪਹਿਲੇ ਪੰਜ ਲੜਾਂ ਦੇ ਤੁਸੀਂ 1 ਦੇ 10 ਲੜ ਬਣਾਣੇ ਨੇ। ਸਾਰੇ ਪੇਚਾਂ ਦਾ ਗੈਪ ਆ ਜਿਹੜਾ ਬਰਾਬਰ ਹੋਣਾ ਚਾਹੀਦਾ ਤੇ ਪਿੱਛੇ ਤੱਕ ਸਾਫ਼ ਹੋਣੇ ਚਾਹੀਦੇ ਨੇ। ਸਾਰੀ ਦਸਤਾਰ ਦੇ ਲੜ ਤੁਹਾਡੇ ਟਾਈਟ ਹੋਣੇ ਚਾਹੀਦੇ ਨੇ ਤੇ ਉੱਪਰੋਂ ਵੀ ਮੋਟੇ ਹੋਣੇ ਚਾਹੀਦੇ ਨੇ। ਪੱਲੇ ਇੱਕ ਇੱਕ ਕਰਕੇ ਸਾਰੇ ਲੜ ਇੱਕੋ ਜਗ੍ਹਾ ਤੇ ਇਕੱਠੇ ਕਰਾਂਗੇ। ਇੱਕ ਇੱਕ ਕਰਕੇ ਸਾਰੇ ਲੜ ਬਾਹਰ ਕੱਢਣ ਤੋਂ ਬਾਅਦ 'ਚੋਂ ਸਲਾਈ ਨਾਲ ਸਾਫ਼ ਕਰਕੇ ਰੱਖਾਂਗੇ। ਇਸ ਦਸਤਾਰ ਦੀ ਪੂਰੀ ਵੀਡੀਓ ਅੱਜ ਸ਼ਾਮੀ 7 ਵਜੇ ਮੇਰੇ YouTube channel ਤੇ ਅਪਲੋਡ ਹੋ ਜਾਵੇਗੀ, ਜਿੱਥੇ ਮੈਂ ਹਰ ਇੱਕ ਚੀਜ਼ ਨੂੰ ਪੂਰੀ ਬਰੀਕੀ ਨਾਲ ਅਤੇ ਪੂਰੀ ਡਿਟੇਲ ਨਾਲ ਸਮਝਾਇਆ ਹੋਇਆ ਹੈ। ਇਸ ਤੋਂ ਬਾਅਦ 'ਚੋਂ ਸਾਰੇ ਲੜਾਂ ਨੂੰ ਸਲਾਈ ਦੀ ਮਦਦ ਨਾਲ ਇੱਕੋ ਜਗ੍ਹਾ ਤੇ ਇਕੱਠੇ ਕਰਕੇ ਪਿੰਨ ਲਾ ਲੈਣੀ ਹੈ। ਆਖਰੀ ਪੱਲੇ ਨੂੰ ਖੋਲ੍ਹ ਕੇ ਇਹਦਾ ਇੱਕੋ ਲੜ ਬਣਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਾਂਗੇ ਪਿੱਛੇ ਤੱਕ। ਜੇਕਰ ਵਧੀਆ ਲੱਗੇ ਤਾਂ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਦੁਬਾਰਾ ਦੇਖਣ ਲਈ ਸੇਵ ਕਰ ਲਓ। ਤੇ ਹੁਣ ਦੂਜੇ ਸ਼ੀਸ਼ੇ ਦੇਖ ਕੇ ਖੱਬੇ ਪਾਸੇ ਵਾਲੇ ਸਾਰੇ ਲੜਾਂ ਨੂੰ ਇੱਕ ਇੱਕ ਕਰਕੇ ਪਿੱਛੇ ਤੱਕ ਬਰਾਬਰ ਕਰਾਂਗੇ ਤੇ ਉੱਪਰਲੇ ਪੇਚਾਂ ਨੂੰ ਵੀ ਮੋਟੇ ਕਰਨ ਤੋਂ ਬਾਅਦ 'ਚ ਸਲਾਈ ਨਾਲ ਸਾਫ਼ ਕਰ ਲਵਾਂਗੇ। ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਿਓ ਅਤੇ ਕਲਗੀ ਵਾਲੇ ਲੜ ਨੂੰ ਸਿੱਧਾ ਲਗਾਉਣ ਤੋਂ ਬਾਅਦ 'ਚ ਦੋਨਾਂ ਹਿੱਸਿਆਂ ਤੋਂ ਸਾਫ਼ ਕਰਕੇ ਪਿੰਨ ਦੀ ਮਦਦ ਨਾਲ ਘੁਮਾ ਕੇ ਕਲਗੀ ਨੂੰ ਖੋਲ੍ਹ ਕੇ ਅੰਦਰ ਕਰ ਦੇਣਾ ਆ। ਤੇ ਜੇਕਰ ਤੁਸੀਂ ਚਾਹੁੰਦੇ ਹੋ ਅਸੀਂ ਇਸ ਚੈਲੰਜ ਨੂੰ ਕੰਟੀਨਿਊ ਰੱਖੀਏ ਤੇ ਅੱਜ ਦਾ ਟਾਰਗੇਟ ਹੈ ਜੀ ਸਾਡਾ 1000 ਕਮੈਂਟ ਦਾ, ਤੇ ਟਾਈਪ ਕਰ ਦਿਓ ਯੈਸ। ਜੇਕਰ ਅੱਜ ਸ਼ਾਮ ਤੱਕ ਇਸ ਪੋਸਟ ਤੇ 1000 ਕਮੈਂਟ ਹੋ ਜਾਂਦੇ ਨੇ ਤਾਂ ਅਸੀਂ ਜ਼ਰੂਰ ਇਸ ਚੈਲੰਜ ਨੂੰ ਕੰਟੀਨਿਊ ਰੱਖਾਂਗੇ, ਕਿਉਂਕਿ ਇਹੋ ਜਿਹੇ ਹੱਲੇ ਬਹੁਤ ਸਟਾਈਲ ਰਹਿੰਦੇ ਨੇ ਜਿਨ੍ਹਾਂ ਦੀ ਹੱਲੇ ਵੀਡੀਓ ਅਪਲੋਡ ਕਰਨੀ ਬਾਕੀ ਹੈ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ 100 ਡੇ ਚੈਲੰਜ ਦੇ ਵਿੱਚ ਸਪੋਰਟ ਕਰਨ ਲਈ। ਅਤੇ ਅੱਗੇ ਵੀ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ, ਦੁਮਾਲੇ ਅਤੇ ਕਿਸੇ ਵੀ ਵਰਗੀ ਦਸਤਾਰ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।